ਮਜ਼ਦੂਰੀ ਕਰਦੇ ਪਰਿਵਾਰ ਦੇ ਘਰ ਹੋਈ ਚੋਰੀ। ਘਰ ਦੀ ਛੱਤ ਤੇ ਸੁੱਤੇ ਰਹੇ ਪਰਿਵਾਰਿਕ ਮੈਂਬਰ। CCTV ਦੇ ਵਿੱਚ ਕੈਦ ਹੋਈ ਚੋਰੀ ਦੀ ਘਟਨਾ। ਚੋਰ ਘਰ ਦਾ ਸਮਾਨ ਅਤੇ ਨਕਦੀ ਲੈ ਕੇ ਹੋਏ ਫਰਾਰ। ਪੰਜਾਬ ਦੇ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਅਤੇ ਹੁਣ ਇਹ ਗੱਲ ਆਮ ਹੀ ਹੋ ਗਈ ਹੈ। ਤਾਂ ਗਰੀਬ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਵਾਪਰੀ ਹੈ। ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ, ਜਿਨ੍ਹਾਂ ਦੇ ਘਰ ਅੱਧੀ ਰਾਤ ਨੂੰ ਚੋਰੀ ਦੀ ਵਾਰਦਾਤ ਵਾਪਰ ਜਾਂਦੀ ਹੈ। ਤਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਇਹ ਮਾਮਲਾ ਸਾਹਮਣੇ ਆਇਆ। ਰਾਮਨਗਰ ਕਲੋਨੀ ਦੇ ਵਿੱਚ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੇ ਵਿਅਕਤੀ ਦੇ ਘਰ ਚੋਰੀ ਦੀ ਘਟਨਾ ਵਾਪਰੀ ਹੈ। ਘਟਨਾ ਰਾਤ 2:30 ਵਜੇ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਘਰ ਦਾ ਮਾਲਕ ਜੋ ਕਿ ਆਪਣੀ ਘਰ ਦੀ ਛੱਤ ਤੇ ਸੁੱਤਾ ਪਿਆ ਸੀ, ਤਾਂ ਨੀਚੇ ਜਿਹੜੇ ਕਿ ਚੋਰ ਦਾਖਲ ਹੁੰਦੇ ਨੇ ਅਤੇ ਜ਼ਰੂਰੀ ਸਮਾਨ ਅਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ। ਤਾਂ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ, ਜਿਸ ਦੇ ਵਿੱਚ ਸ਼ੱਕੀ ਵਿਅਕਤੀ ਨੂੰ ਘਰ ਦੇ ਵਿੱਚ ਦਾਖਲ ਹੁੰਦੇ ਅਤੇ ਘੁੰਮਦਿਆਂ ਹੋਇਆਂ ਦੇਖਿਆ ਜਾ ਸਕਦਾ ਹੈ। ਇਸ ਸੰਬੰਧੀ ਪੀੜਤ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਆਪਣਾ?
ਮੇਰਾ ਨਾਮ ਜੱਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੋਂ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਕੱਲ੍ਹ ਦੋ ਰਾਤ 2:30 ਵਜੇ ਦਾ ਟਾਈਮ ਹੈ ਜੀ।
ਹਾਂਜੀ।
ਇੱਦਾਂ ਅਸੀਂ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ।
ਹੂੰ
ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ।
ਹੂੰ
ਹਾਂਜੀ, ਅਤੇ ਉਹ 2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ ਹੂੰ।
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਬੇਟੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਅਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਮਤਲਬ ਕਿ ਇੱਦਾਂ ਪਰੇਸ਼ਾਨ ਹੀ ਰਹੇ ਹਾਂ ਅਤੇ ਉਹਦੇ ਕਰਕੇ ਅਸੀਂ ਮੇਰੀ ਅੱਖ ਲੱਗ ਗਈ।
ਹੂੰ
ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਅਤੇ ਸਾਡੀ ਵੀ ਅੱਖ ਲੱਗ ਗਈ ਵੀ ਚੱਲ ਸਾਡਾ ਬੱਚਾ ਸਹੀ ਸਲਾਮਤ ਆ।
ਹੂੰ
ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ,
ਹੂੰ
ਕੰਮ ਹੋ ਜਾਣਾ।
ਹੂੰ। ਤੇ ਕੀ ਸਮਝਦੇ ਹੋ ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ? ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਹੀ ਉਹ ਕਾਂਡ ਕੀਤਾ ਜਾਂਦਾ।
ਇਹ ਤਾਂ ਵੇਖੋ ਜੀ, ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ।
ਹੂੰ
ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ ਹੂੰ
ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੂੰ। ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ?
ਹਾਂਜੀ, ਮੰਗ ਇਹੋ ਜਿਹੀ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਵਾਈ ਕੀਤੀ ਜਾਵੇ ਗਰੀਬਾਂ ਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ।
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ, ਉਹ ਲੈ ਗਏ ਨੇ। ਤੇ
ਤੇ ਸਰ, ਕੋਈ CCTV footage ਵੀ ਆਈ ਸਾਹਮਣੇ?
ਹਾਂਜੀ।
ਕੋਈ
ਹਾਂਜੀ, ਤੇ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ।
ਠੀਕ ਹੈ, ਅਫਸਰ ਮਾਮਲਾ ਓਕੇ।
ਹਾਂਜੀ, SHO ਸਾਹਿਬ ਦੇ ਡਿਊਟੀ ਅਫਸਰ ਦੇ ਨੋਟਿਸ ਵਿੱਚ ਲਿਆ।
ਠੀਕ ਹੈ ਜੀ।
ਸਭ ਬਣਦੀ ਕਾਰਵਾਈ ਉਹ ਕਰਾਂਗੇ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਹਰਦੇਵ ਪ੍ਰਿੰਸ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.